ਸਰੋਂ ਦਾ ਸਾਗ ਹੋਵੇ ਤੇ ਮੱਕੀ ਦਾ ਹੈ ਨਹੀਂ ਗੀ, ਕਣਕ ਦੀ ਰੋਟੀ ਹੋਵੇ, ਬਹੁਤ ਸਾਰੀ ਮੱਖਣੀ ਪਈ ਹੋਵੇ ਹਨਾ, ਤੇ ਸਵਾਦ ਆ ਜਾਂਦਾ।
ਹੂੰ ਹੂੰ
ਅੱਜ ਬਣਾਇਆ ਆਪਾਂ ਘਰ ਦਾ ਸਰੋਂ ਦਾ ਸਾਗ। ਘੱਟੋ ਘੱਟ ਕਿੰਨੇ ਘੰਟਿਆਂ 'ਚ ਰਿੱਝਿਆ ਇਹ ਰਮਨ, ਤੇਰੀ ਮਿਹਨਤ ਹੈ
ਚਾਰ ਪੰਜ ਘੰਟਿਆਂ 'ਚ।
ਹੈਂ?
ਚਾਰ ਪੰਜ ਘੰਟਿਆਂ 'ਚ।
ਜਿਹੜਾ ਪੈਲਸਾਂ 'ਚ ਖਾਂਦੇ ਹੁੰਦੇ ਆ ਹਨਾ, ਉਹ ਤਾਂ ਘੰਟੇ ਅੱਧੇ ਘੰਟੇ 'ਚ ਹੀ ਬਣਾ ਦਿੰਦੇ ਹੁੰਦੇ ਆ।
ਉਹ ਫਿਰ ਭੱਠੀਆਂ ਤੇ ਬਣਾਉਂਦੇ ਆ, ਇਹ ਵੈਸੇ ਚੁੱਲ੍ਹੇ ਤੇ ਆ। ਚੁੱਲ੍ਹੇ ਤੇ ਵੈਸੇ ਬਣਦਾ ਤਾਂ ਤੇਜ਼ ਆ, ਪਰ ਅੱਗ ਦਾ ਹਿਸਾਬ ਹੁੰਦਾ, ਅੱਗ ਜ਼ਿਆਦਾ ਥੋੜੀ।
ਹੁਣ ਇਹ 'ਤੇ ਆਪਾਂ ਕਿੰਨੀਆਂ ਕੁ ਲੱਕੜਾਂ ਖਾ ਗਾਲਤੀਆਂ?
ਉਹ ਲੱਕੜ ਵੱਢਣ ਵਾਲਾ ਨੂੰ ਪਤਾ ਹੋਣਾ।
ਘੱਟੋ ਘੱਟ ਵੀ ਦਸ ਲੱਕੜਾਂ ਖਾ ਗਿਆ ਇਹ।
ਬਹੁਤ ਲੱਕੜਾਂ ਖਾਂਦਾ ਇਹ, ਬਹੁਤ ਜ਼ਿਆਦੇ। ਇਧਰੋਂ ਸਾਡਾ ਸੀਨ ਦੇਖੋ ਬੈਠਾ।
ਦਸ ਲੱਕ ਦਸ ਲੱਕੜਾਂ ਖਾ ਗਿਆ ਤੇ ਐ ਮੰਨ ਕੇ ਚੱਲੋ ਵੀ ਹਜੇ ਇਹ ਰਿੱਝਣ ਦੀ ਤੇ ਲੈ ਜੂਗਾ, ਨੇੜੇ ਹੋ ਕੇ ਦਿਖਾਉਣਾ ਤੁਹਾਨੂੰ, ਅੱਧਾ ਘੰਟਾ ਹੋਰ ਲੈ ਜੂ, ਕਿਉਂਕਿ ਜਿੰਨਾ ਚਿਰ ਜਮਾ ਪਾਣੀ ਨਹੀਂ ਸੁੱਕਦਾ। ਤੇ ਇਹਨੂੰ ਉਦੋਂ ਬਾਅਦ ਕੀ ਕਰਾਂਗੇ ਹੁਣ?
ਫਿਰ ਆਪਾਂ ਇਹਨੂੰ ਘੋਟ ਲਾਂਗੇ, ਘੋਟ ਲਾਂਗੇ ਮੱਕੀ ਜਾਂ ਬੇਸਣ ਪਾ ਕੇ।
ਹੈਂ? ਹਾਂ।
ਫਿਰ ਇਹਨੂੰ ਘੋਟ ਕੇ ਚੰਗੀ ਤਰ੍ਹਾਂ ਫਿਰ ਇਹਦਾ ਲਾਵਾਂਗੇ ਤੜਕਾ।
ਹੂੰ।
ਗੰਢੇ, ਟਮਾਟਰ, ਲਸਣ, ਆਦਾ ਤੁਹਾਡੇ ਕੋਲੇ ਪਿਆ ਗਾ, ਤੇ ਇਹ ਆਪਾਂ ਚੀਰਨਾ ਗਾ, ਤੇ ਫਿਰ ਇਹਨਾਂ ਦਾ ਸਾਰਿਆਂ ਦਾ ਲਾਵਾਂਗੇ ਤੜਕਾ, ਫਿਰ ਬਣਾਵਾਂਗੇ ਰੋਟੀ, ਫਿਰ ਸਾਰੇ ਖਾਵਾਂਗੇ, ਹਨਾ ਸ਼ੀਨਾ?
ਆਹ ਪਿਆ ਤੜਕਾ। ਹੂੰ ਹੂੰ।
ਸ਼ੀਨਾ ਖਾਏਗਾ?
Savrin, ਤੂੰ ਖਾਏਗਾ ਓਏ? ਤੂੰ ਖਾਏਗਾ ਸਾਗ? ਮਮ ਨਮ ਨਮ ਮਮ ਕਰਕੇ ਖਾਏਗਾ?
ਦੱਸ ਦੋ, ਸਾਗ ਖਾਓਗੇ?
ਕਿਵੇਂ ਕਰਕੇ ਖਾਏਗਾ?
ਹਾਂ, ਉਧਰ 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 ਝਾਕ ਕੇ ਦੱਸ ਕਹਿ।
ਇੱਧਰ ਕਿਵੇਂ ਕਰਕੇ ਖਾਣਾ ਹੁੰਦਾ ਸਾਗ? ਕਿਵੇਂ ਕਰਕੇ ਖਾਈ?
ਮੰਮਾ ਨਹੀਂ, ਮੰਮਾ ਨਹੀਂ। ਕਿਵੇਂ ਕਰਕੇ ਖਾਣਾ ਉਹਨਾਂ ਡੈਡੀ ਨੂੰ ਦੱਸ ਦੋ। ਆ ਆ
ਆ ਕਰਕੇ। ਸਾਗ ਦੇ ਵਿੱਚ ਅੱਗ ਆ ਜਿਹੜੀ ਮੱਠੀ ਮੱਠੀ, ਇਹ ਇੰਨੀ ਕੁ ਚੱਲਣੀ ਚਾਹੀਦੀ ਆ।
ਪਾਸੇ ਆ ਕੇ ਸਾਰੀ ਤੈਂ ਹਿਲਾ ਦੇ ਡੈਡੀ, ਮਾੜਾ ਫੜ ਲਓ ਇੱਥੋਂ, ਪਾਸੇ ਕਰ ਦੋ ਮੜੀ ਜੀ।
ਤੇ ਇਹ ਘਰ ਦਾ ਘਰ ਦਾ ਸਰ੍ਹੋਂ ਦਾ ਸਾਗ ਆ, ਮਤਲਬ ਬਿਨਾਂ ਰੇਹ ਸਪਰੇਅ ਤੋਂ, ਪਾਲਕ ਮੇਥੀ ਸਾਰੀ ਘਰ ਦੀ ਆ ਤੇ ਗੰਢੇ ਵੀ ਘਰ ਦੇ ਆ ਆਹ।
ਪਾਸੇ ਹਟੋ, ਸਾਰੀ ਤੈਂ ਖਿਲਿਆ
ਤੇ ਬਾਕੀ ਦੇਖਦੇ ਆ ਖਾਣ ਤੋਂ ਬਾਅਦ ਕਿਵੇਂ ਬਣੂਗਾ, ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ। ਤੇ ਆਹ ਬੰਦੇ ਦਾ ਇਹ ਚੈਨਲ ਹੈਗਾ ਜਿਹੜਾ ਬੋਲੀ ਜਾਂਦਾ ਹੈਗਾ, ਇਹਦਾ ਚੈਨਲ ਆ ਇਹ, ਤੇ ਤੁਸੀਂ ਸਬਸਕ੍ਰਾਈਬ ਕਰ ਲਿਓ ਜਰੂਰ ਸਾਡੇ ਚੈਨਲ ਨੂੰ।
ਡੈਡੀ ਇੱਧਰੋਂ ਫੜੋ।
ਤੇ ਇਹ ਬੰਦਾ ਥੋੜ੍ਹਾ ਜਿਹਾ ਬੋਲਣ ਲੱਗ ਗਿਆ ਤਾਂ ਫਿਰ ਇਹ ਤੁਹਾਨੂੰ ਅਧਿਕ ਜਾਣਕਾਰੀਆਂ ਦਿਆ ਕਰੂਗਾ, ਹਨਾ ਰਮਨ?
ਬਹੁਤ ਸਾਰੀਆਂ ਜਾਣਕਾਰੀਆਂ ਦਿਆ ਕਰੂ, ਕਿਉਂਕਿ ਮੋਬਾਈਲ ਦਾ ਇਹਨੂੰ ਬਹੁਤ ਜ਼ਿਆਦਾ ਸ਼ੌਂਕ ਆ, ਛੱਡਦੀ ਨਹੀਂ ਮੋਬਾਈਲ।
ਹੂੰ।
ਅਸੀਂ ਇਹਨੂੰ ਬਹੁਤ ਘੱਟ ਫੜਾਉਣੇ ਆ, ਹਨਾ ਸ਼ੀਨੂ?
ਵੈਸੇ ਤਾਂ ਇਹਨੂੰ ਮੋਬਾਈਲ ਫੜਾਉਂਦੇ ਨਹੀਂ ਅਸੀਂ, ਜਿਹੜੀ ਮੇਨ ਗੱਲ ਆ, ਮੋਬਾਈਲ ਬੱਚਿਆਂ ਨੂੰ ਫੜਾਉਣਾ ਨਹੀਂ ਚਾਹੀਦਾ, ਕਿਉਂਕਿ ਇਹਨੂੰ ਮਾੜੀ ਆਦਤ ਪੈ ਤੇ ਨਾ ਹੀ ਇਹ ਦੇਖਦੀ ਆ ਮੋਬਾਈਲ ਆਪਣੀ ਸਕਰੀਨ ਤਾਂ, ਹਨਾ।
ਕਹਿਣ ਤੇ ਵੀ ਨਹੀਂ ਦੇਦੀ, ਆਪਾਂ ਕਹਿਣਾ ਮੈਂ ਝਾਕ ਲਾ।
ਹਾਂ, ਚੰਗੀ ਗੱਲ ਹੈ ਇਹ, ਤੇ ਵਧੀਆ ਗੱਲ ਹੈ, ਇਹ ਦੇਖਦਾ ਨਹੀਂ ਹੈਗਾ ਮੋਬਾਈਲ ਇਹ। ਬੱਚਿਆਂ ਨੂੰ ਇਹੋ ਜਿਹੀਆਂ ਆਦਤਾਂ ਪਾਉਣੀਆਂ ਚਾਹੀਦੀਆਂ ਵੀ ਮੋਬਾਈਲ ਆ ਜਿਹੜਾ ਨਾ ਦੇਖਣ, ਕਿਉਂਕਿ ਮੋਬਾਈਲ ਹੈ ਤਾਂ ਮਾੜਾ ਹੀ ਹੈਗਾ। ਤੇ ਸੀਨਾ, ਸਤਿ ਸ਼੍ਰੀ ਅਕਾਲ ਕਰ ਦੋ।
ਹੈਲੋ ਹਾਈ ਕਰ ਦੋ, ਹੈਲੋ ਹਾਈ, ਬਾਏ ਬਾਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਕਰਦਾ ਬਾਈ ਬੰਦਾ ਸਾਡਾ।
ਸਤਿ ਸ਼੍ਰੀ ਅਕਾਲ ਕਿਵੇਂ ਬੋਲਦੇ ਹੁੰਦੇ ਆ? ਉਹ ਵਾਹਿਗੁਰੂ, ਬੜਾ ਸਿਆਣਾ ਕਰਦਾ ਹੈਗਾ।
ਤੇ ਇਹਦੇ ਬਲੌਗ ਜ਼ਰੂਰ ਦੇਖ ਲਿਆ ਕਰੋ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਡੰਡਾ।